Kudiyo, ਮੇਰੀ ਗੱਲ ਧਿਆਨ ਨਾਲ ਸੁਣ ਲਓ, ਕਿਉਂਕਿ ਇਹ ਜੋ Uppal Farm ਵਾਲੀ ਗੁਰਮਨ ਨਾਲ ਹੋਇਆ ਨਾ, ਇਹ ਸਿਰਫ ਇੱਕ ਉਹਦੀ ਕਹਾਣੀ ਨਹੀਂ ਹੈ, ਪੂਰੀ ਕੁੜੀਆਂ ਲਈ, ਸਾਰੇ ਸਮਾਜ ਦੀ ਕੁੜੀਆਂ ਲਈ ਇੱਕ ਬੜੀ ਵੱਡੀ ਵਾਰਨਿੰਗ। ਸਭ ਸਮਝਦੇ ਹਾਂ ਕਿ ਪਿਆਰ ਦਾ ਮਤਲਬ ਖੁਸ਼ੀਆਂ, ਕੋਈ ਸਾਡੀ ਲਾਈਫ 'ਚ ਆ ਗਿਆ, ਸਾਨੂੰ ਬਹੁਤ ਜ਼ਿਆਦਾ ਹੈਪੀਨੈਸ ਦੇਗਾ, ਸਾਡਾ ਸਾਥ ਦੇਗਾ, ਪਰ ਅਸਲ ਵਿੱਚ ਪਿਆਰ ਦੇ ਵਿੱਚ ਸਭ ਤੋਂ ਵੱਡਾ ਐਗਜ਼ਾਮ ਹੁੰਦਾ ਕਰੈਕਟਰ ਦੀ ਪਛਾਣ ਕਰਨਾ। ਹੁਣ ਉਹ ਕੁੜੀ ਤਾਂ ਫਸ ਗਈ, ਉਹਨੇ ਸੋਚਿਆ ਉਹਦੀ ਲਾਈਫ 'ਚ ਕੋਈ ਆ ਗਿਆ, ਉਹਦੇ ਨਾਲ ਉਹ ਆਪਣੇ ਸੁੱਖ ਦੁੱਖ ਸਭ ਕੁਝ ਸਾਂਝਾ ਕਰੇਗੀ, ਪਰ ਹੋਇਆ ਕਿ ਉਹ ਮੁੰਡਾ ਆਪਣਾ ਮਤਲਬ ਕੱਢ ਕੇ ਚਲਾ ਗਿਆ ਤੇ ਉਸ ਤੋਂ ਬਾਅਦ ਉਹਦੀ ਕੁੜੀ ਦੀ dignity, ਉਹਦੀ self-respect, ਉਹਦੀ ਇੱਜ਼ਤ ਸਭ ਕੁਝ ਮਿੱਟੀ ਵਿੱਚ ਮਿਲਾ ਗਿਆ।
ਦੇਖੋ, ਇਹਦੀ ਬਾਂਹ ਤੇ ਟੈਟੂ ਬਣਿਆ ਜਿੱਦਣ ਦਾ ਇੰਡੀਆ ਦੇ ਵਿੱਚ ਆਇਆ।
ਖੋਲ ਕੇ
ਦਿਖਾਓ ਜੀ। ਇਹ ਸਾਡੇ ਟਰੈਕਟਰਾਂ ਦੇ ਤੇ ਮੇਰੇ ਡੈਡੀ ਜੀ ਦਾ ਟੈਟੂ ਬਣਿਆ ਹੋਇਆ।
ਹੁਣ ਜਾ ਕੇ ਉਹ ਮੁੰਡਾ ਤੇ ਉਹਦਾ ਪਿਓ ਜਾ ਕੇ ਸਫਾਈਆਂ ਪੇਸ਼ ਕਰ ਰਹੇ ਨੇ ਕਿ ਅਸੀਂ ਤਾਂ ਜੀ ਨਹੀਂ ਕੀਤਾ, ਅਸੀਂ ਤਾਂ ਜੀ ਇੱਦਾਂ, ਕੁੜੀ ਦੇ ਕਰੈਕਟਰ 'ਤੇ ਹੀ ਲਾਂਛਨ ਉਠਾ ਰਹੇ ਨੇ, ਜੋ ਕਿ ਪੂਰੀ ਪੂਰੀ ਉਹਨਾਂ ਦੀ ਇੰਟਰਵਿਊਜ਼ ਆ ਰਹੀਆਂ ਨੇ। ਬਟ ਜਿਹੜੀ ਕੁੜੀ ਦੀ ਇੱਜ਼ਤ ਗਈ ਹੈ, ਜਿਹੜੀ ਕੁੜੀ ਦੀ ਵੀਡੀਓਜ਼ ਗਈਆਂ, ਗੱਲ ਤਾਂ ਉਹਦੀ ਹੈ ਨਾ ਕਿ ਉਹਨੂੰ ਕਿੰਨਾ ਕੁਝ ਫੇਸ ਕਰਨਾ ਪੈ ਰਿਹਾ। ਇਹ ਕੇਸ ਸਿਰਫ ਇੱਕ ਟ੍ਰੈਜਡੀ ਨਹੀਂ ਹੈ, ਇਹ ਸਾਡੇ ਲਈ ਆਈਨਾ ਕਿ ਅਸੀਂ ਪਿਆਰ ਦੇ ਵਿੱਚ ਕਿੰਨੇ ਭੋਲੇ ਬਣ ਜਾਂਦੇ ਹਾਂ, ਲੋਕਾਂ ਦੀ ਗੱਲਾਂ ਵਿੱਚ ਆ ਜਾਂਦੇ ਹਾਂ, ਲੋਕੀ ਸਾਡੇ ਤੋਂ ਪਿਆਰ ਨਾਲ ਜੀ ਦੋ ਚਾਰ ਮਿੱਠੀਆਂ ਗੱਲਾਂ ਕਰ ਲੈਂਦੇ ਨੇ, ਸਾਨੂੰ ਆਪਣੇ ਪਿਆਰ 'ਚ ਫਸਾ ਲੈਂਦੇ ਨੇ, ਲਵ ਟਰੈਪ ਹੁੰਦਾ, ਟੌਕਸਿਕ ਰਿਲੇਸ਼ਨਸ਼ਿਪਸ ਅਸੀਂ ਅਟਰੈਕਟ ਕਰਦੇ ਹਾਂ ਤੇ ਉਸ ਤੋਂ ਬਾਅਦ ਕੀ ਹੁੰਦਾ, ਸਾਡਾ ਦਿਲ ਦੁਖਦਾ ਤੇ ਕਈ ਵਾਰ ਇੱਦਾਂ ਦੀਆਂ ਨਾ ਚਾਹੁੰਦੇ ਹੋਏ ਵੀ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਕਈ ਵਾਰੀ ਸਾਡੀ ਗੱਟ, ਸਾਡੀ ਇੰਟਿਊਸ਼ਨ ਸਾਨੂੰ ਕਹਿੰਦੀ ਵੀ ਹੁੰਦੀ ਕਿ ਇਹ ਬੰਦੇ ਨੂੰ ਟੈਸਟ ਕਰ ਲੈ, ਬੰਦਾ ਨਹੀਂ ਸੀ, ਕਿ ਇੰਟਿਊਸ਼ਨ ਆਉਂਦੀ ਵੀ ਹੁੰਦੀ ਹੈ, ਪਰ ਅਸੀਂ ਸਾਰੇ ਰੈੱਡ ਫਲੈਗਸ ਨੂੰ ਇਗਨੋਰ ਕਰ ਦਿੰਦੇ ਹਾਂ, ਆਪਣੀ ਇੰਟਿਊਸ਼ਨ ਨੂੰ ਇਗਨੋਰ ਕਰ ਦਿੰਦੇ ਹਾਂ, ਲੋਕਾਂ ਦੀਆਂ ਗੱਲਾਂ ਜੋ ਲੋਕੀ ਸਾਨੂੰ ਆ ਕੇ ਸਹੀ ਸਲਾਹਾਂ ਦਿੰਦੇ ਨੇ, ਅਸੀਂ ਉਹਨਾਂ ਨੂੰ ਵੀ ਇਗਨੋਰ ਕਰ ਦਿੰਦੇ ਹਾਂ, ਕਿਉਂਕਿ ਅਸੀਂ ਲਾਈਫ ਦੇ ਵਿੱਚ ਇੰਨੇ ਭੋਲੇ ਹੁੰਦੇ ਹਾਂ ਤੇ ਅਸੀਂ ਆਪਣੇ ਸਾਰੇ ਦਿਲ ਦੇ ਦਰਵਾਜ਼ੇ ਖੋਲ੍ਹ ਦਿੰਦੇ ਹਾਂ ਤੇ ਬੰਦੇ ਨੂੰ ਆਪਣੀ ਲਾਈਫ ਦੇ ਵਿੱਚ ਖੁਦ ਹੀ ਇਨਵਾਈਟ ਕਰਦੇ ਹਾਂ। ਇਸ ਕੇਸ ਸਟੱਡੀ ਤੋਂ ਸਾਨੂੰ ਇਹ ਸਿੱਖਣ ਦੀ ਲੋੜ ਹੈ, ਸਭ ਤੋਂ ਪਹਿਲਾਂ ਕਰੈਕਟਰ ਦੀ ਪਛਾਣ ਕਰਨੀ। ਹਰ ਇੱਕ ਬੰਦਾ ਦੁਨੀਆ ਦੇ ਸਾਹਮਣੇ ਆਪਣੀ ਝੂਠੀ ਇਮੇਜ ਦਿਖਾਏਗਾ ਹੀ ਦਿਖਾਏਗਾ, ਉਹ ਦੁਨੀਆ ਦੇ ਸਾਹਮਣੇ ਇੰਝ ਪ੍ਰਟੈਂਡ ਕਰੇਗਾ ਕਿ ਉਹ ਬਹੁਤ ਵਧੀਆ ਬੰਦਾ, ਪਰ ਤੁਹਾਡੇ ਲਈ ਇਹ ਟੈਸਟ ਹੈ, ਜਦ ਤੁਸੀਂ ਕਿਸੇ ਬੰਦੇ ਨੂੰ ਆਪਣੀ ਲਾਈਫ ਵਿੱਚ ਆਉਣ ਦੇਣਾ ਤਾਂ ਤੁਸੀਂ ਉਹਨੂੰ ਟੈਸਟ ਕਰਨਾ ਕਿ ਉਹ ਬੰਦਾ ਕਿਸ ਤਰ੍ਹਾਂ ਬਿਹੇਵ ਕਰਦਾ, ਕਿਸ ਤਰ੍ਹਾਂ ਬੋਲਦਾ, ਲੋਕਾਂ ਦੇ ਸਾਹਮਣੇ ਉਹਦਾ ਵਰਤਾਵ ਕਿੱਦਾਂ ਦਾ, ਗੁੱਸੇ ਦੇ ਵਿੱਚ ਉਹਦਾ ਰਿਐਕਸ਼ਨ ਕਿਸ ਤਰ੍ਹਾਂ, ਉਹ ਤੁਹਾਡੇ ਨਾਲ ਕਿਸ ਤਰ੍ਹਾਂ ਗੱਲ ਕਰ ਰਿਹਾ, ਆਪਣੇ ਵੱਡਿਆਂ ਨਾਲ ਕਿਸ ਤਰ੍ਹਾਂ ਗੱਲ ਕਰ ਰਿਹਾ, ਉਹਦੀ ਲਾਈਫ, ਉਹਦੀ ਹਿਸਟਰੀ ਸਭ ਕੁਝ ਪਹਿਲਾਂ ਜਾਣੋ, ਟੈਸਟ ਕਰੋ, ਪਛਾਣੋ, ਫਿਰ ਉਹ ਬੰਦੇ ਨੂੰ ਆਪਣੀ ਲਾਈਫ ਦੇ ਵਿੱਚ ਐਂਟਰੀ ਦਿਓ। ਦੂਸਰਾ, ਬਿਲਕੁਲ ਵੀ ਅੰਨੇ ਨਾ ਹੋ ਜਾਓ, ਬਲਾਈਂਡਲੀ ਟਰਸਟ ਨਾ ਕਰੋ। ਟਰਸਟ ਕਰਨਾ ਚੰਗੀ ਗੱਲ ਆ, ਪਰ ਬਿਨਾਂ ਕਿਸੇ ਗੱਲ ਦੇ, ਬਿਨਾਂ ਕਿਸੇ 100% ਪ੍ਰੂਫ ਦੇ ਕਿ ਹਾਂ ਇਹ ਬੰਦਾ ਸਹੀ ਹੈ, ਤੁਸੀਂ ਉਸਨੂੰ ਟਰਸਟ ਬਿਲਕੁਲ ਵੀ ਨਹੀਂ ਕਰਨਾ। ਜਾਂ ਤੁਸੀਂ ਅਗਰ ਕਿਸੇ ਨੂੰ 1-2 ਮਹੀਨੇ ਤੋਂ ਹੀ ਜਾਣਦੇ ਹੋ, ਤੁਹਾਨੂੰ ਨਹੀਂ ਪਤਾ, ਐਂਡ ਤੁਸੀਂ ਫਿਰ ਵੀ ਉਹਦੇ ਕਹੇ 'ਤੇ ਉਹਦੀ ਜਗ੍ਹਾ 'ਤੇ ਜਾ ਰਹੇ ਹੋ, ਬਿਲਕੁਲ ਵੀ ਨਹੀਂ ਜਾਣਾ। ਪਹਿਲਾਂ ਟਰਸਟ ਕਰੋ, ਦੁਨੀਆ ਦੇ ਵਿੱਚ ਦੇਖੋ, ਉਹਦੀ ਇਨਕੁਆਇਰੀਆਂ ਕਰਾਓ ਕਿ ਉਹ ਬੰਦਾ ਕਿਹੋ ਜਿਹਾ ਹੈ, ਫਿਰ ਜਾ ਕੇ ਉਸ 'ਤੇ 100% ਟਰਸਟ ਨਹੀਂ ਕਰਨਾ, ਫਿਰ ਜਾ ਕੇ ਟਰਸਟ ਕਰਨਾ ਸ਼ੁਰੂ ਕਰੋ, ਉਹਨੂੰ ਬੈਨੀਫਿਟ ਆਫ ਡਾਊਟ ਦਿਓ, ਪਰ ਪੂਰੀ ਆਪਣੀ ਰਿਸਰਚ ਕਰੋ ਤਾਂ ਕਿ ਤੁਸੀਂ ਬਾਅਦ 'ਚੋਂ ਇੱਦਾਂ ਨਾ ਪਛਤਾਓ। ਤੀਸਰਾ, ਆਪਣੀ self-respect ਨੂੰ ਸਭ ਤੋਂ ਉੱਪਰ ਰੱਖੋ। ਜੇ ਕਿਸੇ ਰਿਲੇਸ਼ਨ ਦੇ ਵਿੱਚ ਤੁਹਾਨੂੰ ਆਪਣੇ ਸਟੈਂਡਰਡਸ ਨੂੰ ਘਟਾਉਣਾ ਪੈ ਰਿਹਾ, ਤੁਹਾਨੂੰ ਕੰਪਰੋਮਾਈਜ਼ ਕਰਨਾ ਪੈ ਰਿਹਾ, ਤੁਹਾਨੂੰ ਬਹੁਤ ਹੀ ਜ਼ਿਆਦਾ ਅਨਵਾਂਟਡ ਸੈਕਰੀਫਾਈਸਸ ਕਰਨੇ ਪੈ ਰਹੇ ਨੇ, ਤਾਂ ਉਹ ਬੰਦਾ ਤੁਹਾਡੇ ਲਾਇਕ ਨਹੀਂ ਹੈ। ਇਹ ਰਿਸ਼ਤੇ ਨੂੰ ਤੁਹਾਨੂੰ ਉਸੇ ਵਕਤ ਤੋੜ ਦੇਣਾ ਚਾਹੀਦਾ।
ਚੌਥਾ,
ਟੌਕਸਿਕ ਟਰੈਪਸ ਤੋਂ ਬਚੋ। ਮੈਨੂਪੂਲੇਟਿਵ ਲੋਕਾਂ ਦੀ ਆਦਤ ਹੁੰਦੀ ਹੈ ਮਿੱਠੇ ਮਿੱਠੇ ਸ਼ਬਦ ਬੋਲ ਕੇ ਤੁਹਾਨੂੰ ਆਪਣੀ ਗੱਲਾਂ ਦੇ ਵਿੱਚ ਲਿਆਉਣਾ, ਤੁਹਾਨੂੰ ਸਿਰਫ ਰਾਤ ਰਾਤ ਨੂੰ ਕਾਲ ਕਰਨਾ, ਕਿਉਂਕਿ ਉਹ ਇਕੱਲੇ ਹੁੰਦੇ ਨੇ, ਅੰਦਰੋਂ ਖੋਖਲੇ ਹੁੰਦੇ ਨੇ। They want someone to have some dirty sex talks, but ਤੁਸੀਂ ਇਹ ਚੀਜ਼ਾਂ ਨੂੰ ਬਿਲਕੁਲ ਇਗਨੋਰ ਨਹੀਂ ਕਰਨਾ ਕਿ ਹਰ ਚੀਜ਼ ਦੇ ਵਿੱਚ ਕਿੱਦਾਂ ਉਹ ਓਵਰ ਮੈਨੂਪੂਲੇਟਿਵ ਹੋ ਰਿਹਾ, ਓਵਰ ਕੰਟਰੋਲਿੰਗ ਹੋ ਰਿਹਾ, ਤੁਹਾਨੂੰ ਗਿਲਟੀ ਫੀਲ ਕਰਾ ਰਿਹਾ, ਹਮੇਸ਼ਾ ਤੁਹਾਡੀ ਹੀ ਗਲਤੀ ਕੱਢ ਰਿਹਾ। ਜੇ ਤੁਹਾਡੀ ਲੜਾਈਆਂ ਵੀ ਹੋ ਜਾਂਦੀਆਂ ਨੇ, ਹਮੇਸ਼ਾ ਉਹ ਤਾਂ ਇੱਦਾਂ ਫੀਲ ਕਰਾਇਆ ਜਾਂਦਾ ਕਿ ਤੁਸੀਂ ਹੀ ਗਲਤ ਸੀ। ਅਗਰ ਇਹ ਸਾਰੇ ਰੈੱਡ ਫਲੈਗਸ ਤੁਹਾਨੂੰ ਦਿਖ ਰਹੇ ਨੇ, ਤਾਂ ਪਲੀਜ਼ ਇਸ ਰਿਸ਼ਤੇ ਤੋਂ ਜਲਦੀ ਤੋਂ ਜਲਦੀ। ਲਾਸਟਲੀ, ਆਪਣੀ ਇੰਟਿਊਸ਼ਨ ਨੂੰ ਸੁਣੋ।
ਦੂਰ ਹੋ ਜਾਓ।
ਰੱਬ ਨੇ ਸਾਨੂੰ ਇੰਟਿਊਸ਼ਨ ਇਸੇ ਲਈ ਬਣਾ ਕੇ ਦਿੱਤੀ ਕਿ ਰੱਬ ਆਪ ਆ ਕੇ ਨਹੀਂ ਸਾਨੂੰ ਦੱਸ ਸਕਦਾ ਕਿ ਇਹ ਬੰਦਾ ਤੇਰੇ ਲਈ ਸਹੀ ਹੈ, ਬੰਦਾ ਤੇਰੇ ਲਈ ਗਲਤ ਹੈ। ਸਾਨੂੰ ਖੁਦ ਨੂੰ ਹੀ ਆਪਣੀ ਗਟ ਫੀਲਿੰਗ ਨੂੰ ਜ਼ਿਆਦਾ ਸੁਣਨਾ ਚਾਹੀਦਾ ਹੈ। ਆਪਣੀ ਗਟ ਫੀਲਿੰਗ ਨੂੰ ਜ਼ਿਆਦਾ ਸੁਣਨ ਲਈ ਤੁਹਾਨੂੰ ਜ਼ਿਆਦਾ ਅਵੇਅਰ ਹੋਣਾ ਚਾਹੀਦਾ ਕਿ ਤੁਹਾਡੇ ਆਮਨੇ ਸਾਹਮਣੇ ਕੀ ਹੋ ਰਿਹਾ। ਬਿਲਕੁਲ ਵੀ ਅੰਨੇ ਬਲਾਈਂਡ ਨਾ ਹੋ ਜਾਓ ਤੇ ਜਦੋਂ ਅੰਦਰੋਂ ਆਵਾਜ਼ ਆਵੇ ਕਿ ਇਹ ਬੰਦਾ ਠੀਕ ਨਹੀਂ, ਆਪਣੀ ਗਟ ਫੀਲਿੰਗ ਨੂੰ ਸੁਣੋ ਤੇ ਉਸ ਬੰਦੇ ਤੋਂ ਦੂਰ ਹੋ ਜਾਓ। Kudiyo, ਅਸੀਂ ਇਹ ਕੇਸ ਸਟੱਡੀਜ਼ ਨੂੰ ਸਿਰਫ ਇੱਕ ਨਿਊਜ਼ ਦੀ ਤਰ੍ਹਾਂ ਨਾ ਦੇਖੀਏ, ਸਿਰਫ ਇੱਕ ਗੋਸਿਪ ਦੀ ਤਰ੍ਹਾਂ ਨਾ ਦੇਖੀਏ, ਪਰ ਇਹਨੂੰ ਆਪਣੀ ਗਾਈਡ ਬੁੱਕ ਬਣਾਈਏ ਤਾਂ ਕਿ ਅਸੀਂ ਆਪਣੇ ਫਿਊਚਰ ਨੂੰ ਸਿਕਿਉਰ ਕਰ ਪਾਈਏ। ਹੁਣ ਜੋ ਕੁੜੀ ਨਾਲ ਹੋ ਗਿਆ, ਅਸੀਂ ਉਹਨੂੰ ਨਹੀਂ ਪਲਟ ਸਕਦੇ, ਪਰ ਅਸੀਂ ਉਸ ਤੋਂ ਸਿੱਖ ਸਕਦੇ ਹਾਂ। ਖੁਦ ਉਹ ਕੁੜੀ ਮੀਡੀਆ ਦੇ ਸਾਹਮਣੇ ਆ ਕੇ ਬੋਲ ਰਹੀ ਹੈ ਕਿ ਇਸ ਤੋਂ ਸਿੱਖੋ, ਇੱਦਾਂ ਦੀਆਂ ਚੀਜ਼ਾਂ ਤੋਂ ਦੂਰ ਰਹੋ, ਜਿੰਨਾ ਆਪਣੇ ਆਪ ਨੂੰ ਪ੍ਰੋਟੈਕਟ ਕਰ ਸਕਦੇ ਹੋ ਕਰੋ, ਕਿਉਂਕਿ ਤੁਹਾਡਾ ਫਿਊਚਰ ਤੁਹਾਡੇ ਹੱਥ ਦੇ ਵਿੱਚ ਹੀ ਹੈ। ਤੇ ਅਗਲੀ ਵਾਰ ਜਦੋਂ ਤੁਸੀਂ ਕਿਸੇ ਤੇ ਟਰਸਟ ਕਰਨ ਲੱਗੇ ਹੋ, ਕਿਸੇ ਦੀ ਗੱਲਾਂ ਦੇ ਵਿੱਚ ਆਉਣ ਲੱਗੇ ਹੋ, ਇਹ ਪੰਜ ਚੀਜ਼ਾਂ ਨੂੰ, ਪੰਜ ਰੂਲਸ ਨੂੰ ਜ਼ਰੂਰ ਯਾਦ ਰੱਖਣਾ ਤਾਂ ਕਿ ਤੁਸੀਂ ਬਾਅਦ 'ਚੋਂ ਨਾ ਪਛਤਾਓ, ਕਿਉਂਕਿ ਪਿਆਰ ਸਿਰਫ ਦਿਲ ਨਾਲ ਨਹੀਂ ਹੁੰਦਾ, ਪਿਆਰ ਦਿਮਾਗ ਨਾਲ ਵੀ ਹੁੰਦਾ ਤੇ ਆਪਣੇ ਦਿਮਾਗ ਦਾ ਯੂਜ਼ ਕਰੋ, ਬਿਲਕੁਲ ਭੋਲੇ ਨਾ ਬਣ ਜਾਓ। ਮੈਂ ਤੁਹਾਡੇ ਕੋਲ ਇਹ ਸਵਾਲ ਛੱਡ ਕੇ ਜਾ ਰਹੀ ਹਾਂ ਕਿ ਤੁਸੀਂ ਕਿਸੇ ਨੂੰ ਆਪਣੀ ਲਾਈਫ 'ਚ ਆਉਣ ਤੋਂ ਪਹਿਲਾਂ ਕਿਸ ਤਰ੍ਹਾਂ ਟਰਸਟ ਕਰਦੇ ਹੋ? ਕਮੈਂਟ ਵਿੱਚ ਜ਼ਰੂਰ ਦੱਸਣਾ।